ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਨੂੰ ਲੈ ਕੇ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਅੱਜ ਰੋਣ ਕਿਉਂ ਲੱਗੇ ਨੇ, ਇਹ ਖਬਰ ਤੁਹਾਡੇ ਸਾਹਮਣੇ ਧਰਨ ਜਾ ਰਹੇ ਹਾਂ। ਦਰਅਸਲ ਦੇ ਵਿੱਚ ਬਿਕਰਮ ਮਜੀਠੀਆ ਤੋਂ ਬੀਤੇ 2 ਦਿਨਾਂ ਤੋਂ ਜਿਹੜਾ ਸਿਮ ਦਾ ਜ਼ਿਕਰ ਹੋ ਰਿਹਾ ਹੈ ਕਿ ਭਾਈ ਸਿਮ ਫੜਿਆ ਗਿਆ, ਉਸ ਉੱਤੇ ਅੱਜ ਤੁਸੀਂ ਬਹੁਤ ਵੱਡੀ ਖਬਰ ਦੇਖਣ ਜਾ ਰਹੇ ਹੋ ਕਿ ਆਖਰ ਉਹ ਸਿਮ ਦੇ ਵਿੱਚ ਹੈ ਕੀ ਸੀ ਕਿ ਜਿਹੜਾ Bikram Singh Majithia ਫੇਰ ਤੋਂ ਰਿਮਾਂਡ ਤੇ ਲੈ ਲਏ ਨੇ। ਯਾਨੀ ਅੱਜ ਜਿਹੜੀ ਤੁਸੀਂ ਖਬਰ ਦੇਖੋਗੇ, ਅਕਾਲੀ ਦਲ ਦੇ ਪ੍ਰਧਾਨ ਯਾਨੀ ਸੁਖਬੀਰ ਸਿੰਘ ਬਾਦਲ, ਜਿਹੜੇ ਕਿ ਬਹੁਤ ਦਿੱਗਜ ਨੇਤਾ ਕਹਾਉਣ ਵਾਲੇ, ਅੱਜ ਰੋਂਦੇ ਕਿਉਂ ਨੇ? ਦਰਅਸਲ ਦੇ ਵਿੱਚ ਬਹੁਤ ਵੱਡਾ ਖੁਲਾਸਾ Bikram Singh Majithia ਔਰ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਇਹਨਾਂ ਦੋਵਾਂ ਦੇ ਕਰਨ ਜਾ ਰਹੇ ਹਾਂ। ਔਰ ਜਿਹੜਾ ਬੰਦਾ ਸਿਮ ਦੇਣ ਵਾਲਾ ਆਸਟ੍ਰੇਲੀਆ ਭੱਜਿਆ ਸੀ, ਵਿੱਚ ਲੋਕ ਕਹਿੰਦੇ ਕੈਨੇਡਾ ਭੱਜ ਗਿਆ ਜੀ। ਇਹ ਦੋਵੇਂ ਖਬਰਾਂ ਦੇ ਉੱਤੇ ਤੁਹਾਡੇ ਨਾਲ ਅੱਜ ਪੂਰੀ ਚਰਚਾ ਕਰਨੀ ਹੈ ਕਿ ਆਖਰ ਪੂਰਾ ਮਾਮਲਾ ਹੈ ਕੀ ਹੈ, ਕਿਉਂਕਿ Bikram Singh Majithia ਦਾ ਜਿਹੜਾ ਉਹ ਬੰਦਾ ਸੀ, ਦਰਅਸਲ ਦੇ ਵਿੱਚ ਉਹ ਡਰ ਚੁੱਕਿਆ, ਉਹ ਇੱਥੋਂ ਭੱਜ ਵੀ ਚੁੱਕਿਆ। ਇਹ ਖਬਰਾਂ ਅਕਸਰ ਤੁਸੀਂ ਸਾਰਿਆਂ ਨੇ ਸੁਣ ਲਈਆਂ। ਪਰ ਦੂਜੇ ਪਾਸੇ Bikram Singh Majithia ਦੇ ਸਿਰ ਦੇ ਉੱਤੇ ਹੱਥ ਰੱਖਣ ਵਾਲਾ ਸੁਖਬੀਰ ਸਿੰਘ ਬਾਦਲ ਅੱਜ ਕਿਵੇਂ ਟੁੱਟ ਚੁੱਕਿਆ, ਪੂਰੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਪੰਜਾਬ ਦੇ ਲੋਕ ਜਾਣਨਾ ਚਾਹੁੰਦੇ ਨੇ ਕਿ Bikram Singh Majithia ਦੇ ਕੋਲੋਂ ਜਿਹੜਾ ਸਿਮ ਫੜਿਆ ਗਿਆ, ਉਹ ਸਿਮ ਦੇ ਵਿੱਚ ਦਰਅਸਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਨਾਲ ਕਿਹੜੀ ਕਾਲ ਰਿਕਾਰਡਿੰਗ ਆ ਕਿ ਉਹਨਾਂ ਨੂੰ ਇੰਨਾ ਡਰ ਪੈਦਾ ਹੋ ਗਿਆ ਕਿ ਭਾਈ Bikram Singh Majithia ਦਾ ਜਿਹੜਾ ਕਰੀਬੀ ਬੰਦਾ ਭੱਜਿਆ, ਉਸ ਦੇ ਸਿਮ ਦੇ ਵਿੱਚ ਆਖਰ ਸੁਖਬੀਰ ਸਿੰਘ ਬਾਦਲ ਦੇ ਨਾਲ ਕਿਹੜੀ ਰਿਕਾਰਡਿੰਗ ਹੈ ਜਿਹੜਾ ਉਹਨਾਂ ਨੂੰ ਅੱਜ ਇਹਨਾਂ ਦੇ ਉੱਤੇ ਰੋਣ ਆ ਗਿਆ, ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਕਿਹੜੀ ਤਰਥੱਲੀ ਮੱਚ ਗਈ ਹੈ ਕਿ Bikram Singh Majithia ਨੂੰ ਬੰਦਾ ਛੱਡ ਕੇ ਭੱਜ ਗਿਆ। ਅੱਜ ਦੋ ਖਬਰਾਂ ਤੇ ਤੁਹਾਡੇ ਨਾਲ ਚਰਚਾ ਕਰਾਂਗੇ ਕਿ ਭਾਈ ਬਿਕਰਮ ਮਜੀਠੀਆ ਦਾ ਫੇਰ ਤੋਂ ਰਿਮਾਂਡ ਤੇ ਨੇ ਬਿਕਰਮ ਮਜੀਠੀਆ, ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਜਿਹੜੇ ਬਹੁਤ ਚਰਚਾ ਦੇ ਵਿੱਚ ਆ ਰਹੇ ਨੇ, ਕਹਿੰਦੇ ਸਾਡੀ ਸਰਕਾਰ ਬਣਨ ਜਾ ਰਹੀ ਹੈ, ਲਗਾਤਾਰ ਰੈਲੀਆਂ ਕਰ ਰਹੇ ਨੇ। ਪਰ ਅੱਜ ਉਹੀ ਸੁਖਬੀਰ ਸਿੰਘ ਬਾਦਲ ਕਿਵੇਂ ਮਜੀਠੀਆ ਦੇ ਕਾਰਨ ਟੁੱਟਦੇ ਨੇ ਔਰ ਕਿਵੇਂ ਇਹਨਾਂ ਦੀਆਂ ਪੋਲਾਂ ਖੁੱਲਦੀਆਂ ਨੇ, ਅੱਜ ਤੁਹਾਨੂੰ ਇਹੀ ਦਿਖਾਉਣਾ ਹੈ। ਪਹਿਲਾਂ ਤੁਹਾਨੂੰ ਮੈਂ ਇਹਦੀ ਖਬਰ ਸੁਣਾਉਂਗਾ ਕਿ ਉਹ ਬੰਦਾ ਭੱਜਾ ਕਿਉਂ ਆ, 3 ਦਿਨ ਦੇ ਰਿਮਾਂਡ ਦੇ ਉੱਤੇ Bikram Singh Majithia ਫੇਰ ਤੋਂ ਆ ਗਏ ਨੇ। ਸੁਣੋ।
ਵੱਡੀ ਖਬਰ ਲੈ ਕੇ ਹੁਣੇ ਹੁਣੇ ਖਬਰ ਆਈ ਕਿ ਵਿਜੀਲੈਂਸ ਬਿਊਰੋ ਕੱਲ੍ਹ ਬਿਕਰਮ ਮਜੀਠੀਆ ਦਾ 3 ਦਿਨ ਦਾ ਪੁਲਿਸ ਰਿਮਾਂਡ, ਬਹੁਤ ਅਹਿਮ ਸਬੂਤ ਵਿਜੀਲੈਂਸ ਬਿਊਰੋ ਕੋਲ ਲੱਗੇ ਨੇ। ਖਾਸ ਤੌਰ ਤੇ ਉਹ ਜਿਹੜੀ ਰਿਪੋਰਟ ਅਸੀਂ ਥੋੜ੍ਹੇ ਦਿਨ ਪਹਿਲਾਂ ਬਣਾਈ ਸੀ, ਕੁਝ ਲੋਕਾਂ ਨੇ ਕਿੰਤੂ ਪਰੰਤੂ ਵੀ ਕੀਤਾ ਸੀ, ਉਹ ਸੀਗੀ ਜਿਹੜੇ ਸਿਮ ਨੰਬਰ ਮਜੀਠੀਆ ਦੇ ਮੋਬਾਈਲ ਫੋਨ ਚੋਂ ਜਾਂ ਵਿਜੀਲੈਂਸ ਬਿਊਰੋ ਦੇ ਆਪਣੇ ਸੋਰਸਸ ਤੋਂ ਲੱਭੇ ਸੀ, ਉਹਨਾਂ ਨੂੰ ਲੈ ਕੇ ਬਹੁਤ ਵੱਡੇ ਖੁਲਾਸੇ ਹੋ ਰਹੇ ਹਨ।
ਇੱਥੇ ਵੀ ਪਤਾ ਲੱਗਿਆ ਹੈ ਕਿ ਇੱਕ ਸਿਮ ਕਾਰਡ ਜਿਹੜਾ ਮਜੀਠੀਆ ਕਥਿਤ ਤੌਰ ਤੇ ਇਸਤੇਮਾਲ ਕਰ ਰਿਹਾ ਸੀ, ਉਹ ਖੰਨਾ ਸ਼ਹਿਰ ਦੇ ਇੱਕ ਵਿਅਕਤੀ ਦੇ ਨਾਂ ਤੇ ਸੀ। ਹੁਣ ਪਤਾ ਲੱਗਿਆ ਕਿ ਐਸੇ ਮਹੀਨੇ ਦੀ 13 ਤਰੀਕ ਨੂੰ ਉਹ ਵਿਅਕਤੀ ਦੇਸ਼ ਛੱਡ ਕੇ ਕਿਤੇ ਜਾ ਚੁੱਕਿਆ ਹੈ, ਦੇਸ਼ ਛੱਡ ਕੇ ਭੱਜ ਚੁੱਕਿਆ। ਹੁਣ ਉਹ ਬੰਦਾ ਕਿਉਂ ਭੱਜਿਆ, ਇਹਦੇ ਦੋ ਕਾਰਨ ਹੋ ਸਕਦੇ ਆ। ਜਿਹੜੇ ਸਿਮ ਕਾਰਡ ਜਿਨ੍ਹਾਂ ਦੀ ਜਾਂਚ ਹੋ ਰਹੀ ਸੀ ਦਿਨ ਰਾਤ।
ਤਾਂ ਸੁਣ ਲਿਆ ਪੰਜਾਬ ਵਾਲੇ, ਉਹ ਬੰਦਾ ਤਾਂ ਭੱਜ ਹੀ ਚੁੱਕਿਆ, ਪਰ ਉਹਦਾ ਕਾਰਨ ਕੀ ਹੈ ਭੱਜਣ ਦਾ, ਇਹ ਸਭ ਨੂੰ ਜਾਣ ਲੈਣਾ ਜ਼ਰੂਰੀ ਹੈ। ਕਿਉਂਕਿ ਬਿਕਰਮ ਸਿੰਘ ਜਿਹੜਾ ਮਜੀਠੀਆ, ਦਰਅਸਲ ਦੇ ਵਿੱਚ ਇਹਨਾਂ ਦੀ ਘਰਵਾਲੀ ਦੇ ਮੂੰਹੋਂ ਤੁਸੀਂ ਸੁਣਿਆ ਕਿ ਸਾਡੇ ਬਿਕਰਮ ਸਿੰਘ ਮਜੀਠੀਆ ਦੀ ਚਰਚਾ ਐ ਹੋ ਰਹੀ ਹੈ ਜਿਵੇਂ ਸ਼ੋਲੇ ਫਿਲਮ ਦੇ ਗੱਬਰ ਦੀ ਹੁੰਦੀ ਸੀ। ਕਹਿੰਦੀ ਜੀ ਸ਼ੋਲੇ ਫਿਲਮ ਦੇ ਵਿੱਚ ਤਾਂ ਲੋਕ ਕਹਿੰਦੇ ਸੀ ਗੱਬਰ ਆ ਗਿਆ, ਗੱਬਰ ਆ ਗਿਆ, ਪਰ ਕਹਿੰਦੀ ਹੁਣ ਆਮ ਆਦਮੀ ਪਾਰਟੀ ਤੇ ਜਾਂ ਹੋਰ ਪਾਰਟੀਆਂ ਵਾਲੇ ਕਹਿੰਦੇ ਜੀ ਮਜੀਠਾ ਆ ਗਿਆ, ਮਜੀਠਾ ਆ ਗਿਆ। ਇਹ ਉਹਨਾਂ ਦੀ ਘਰਵਾਲੀ ਤੋਂ ਅਕਸਰ ਤੁਸੀਂ ਬਿਆਨ ਸੁਣਿਆ, ਪਰ ਇਹ ਜਾ ਕੇ ਕਿੱਥੇ ਲੱਗਦਾ ਸਿੱਧਾ, ਇਹਨੂੰ ਸਮਝਣ ਦੀ ਲੋੜ ਆ ਸਾਰੇ ਪੰਜਾਬੀਆਂ ਨੂੰ। ਦਰਅਸਲ ਦੇ ਵਿੱਚ ਜਿਹੜਾ ਬੰਦਾ ਕਹਿੰਦੇ ਭੱਜ ਗਿਆ, ਸਿਮ ਉਹਦੇ ਨਾਮ ਦੇ ਉੱਤੇ ਚੱਲ ਰਿਹਾ ਸੀ ਕਿ ਬਿਕਰਮ ਸਿੰਘ ਮਜੀਠੀਆ ਨੇ ਧੱਕੇ ਦੇ ਨਾਲ ਉਹਦੇ ਡਾਕੂਮੈਂਟ ਯੂਜ਼ ਕੀਤੇ ਨੇ ਕਿ ਜੇਕਰ ਕੋਈ ਫਸਦਾ ਤਾਂ ਦੂਸਰਾ ਫਸੂਗਾ, ਪਰ ਨਹੀਂ, ਬਿਕਰਮ ਸਿੰਘ ਮਜੀਠੀਆ ਦੀ ਕਾਲ ਰਿਕਾਰਡਿੰਗ ਜੋ ਜੋ ਹੋਈ ਹੈ, ਉਹਦੇ ਵਿੱਚ ਅਕਸਰ ਤੁਸੀਂ ਵੇਖਿਆ ਵੀ ਜਿਵੇਂ ਬਾਦਲਾਂ ਦਾ ਬਹੁਤ ਵੱਡਾ ਹੱਥ ਮਜੀਠੀਏ ਦੇ ਸਿਰ ਦੇ ਉੱਤੇ ਹੈਗਾ। ਵਿੱਚ ਖਬਰਾਂ ਵੀ ਨਿਕਲ ਕੇ ਆਈਆਂ ਸੀ, ਕਹਿੰਦੇ ਜੀ ਬਾਦਲ ਪਰਿਵਾਰ ਬਿਕਰਮ ਮਜੀਠੀਆ ਤੋਂ ਪਿੱਛੇ ਹਟ ਚੁੱਕਿਆ, ਪਰ ਨਹੀਂ, ਕਿਤੇ ਨਾ ਕਿਤੇ ਦਾਲ ਦੇ ਵਿੱਚ ਕੁਝ ਕਾਲਾ ਦਿਖਾ ਕੇ ਇਹਨਾਂ ਨੇ ਆਪਣੀ ਗੱਲ ਘੁਮਾਉਣ ਦੀ ਕੋਸ਼ਿਸ਼ ਕੀਤੀ ਸੀ। ਲੋਕਾਂ ਨੂੰ ਲੱਗਦਾ ਸੀ ਕਿ ਸੁਖਬੀਰ ਸਿੰਘ ਬਾਦਲ ਇਸ ਮਜੀਠੀਏ ਦਾ ਖਹਿੜਾ ਛੱਡ ਚੁੱਕੇ ਨੇ, ਪਰ ਦਰਅਸਲ ਦੇ ਵਿੱਚ ਇਹ ਗੇਮ ਖੇਡੀ ਜਾ ਰਹੀ ਸੀ ਪੰਜਾਬ ਦੇ ਲੋਕਾਂ ਦੇ ਸਾਹਮਣੇ। ਕਿਉਂਕਿ ਪੰਜਾਬ ਦੇ ਲੋਕਾਂ ਦੇ ਵਿੱਚ ਗੱਲ ਕੀ ਉੱਡਦੀ ਆ, ਕਹਿੰਦੇ ਬਿਕਰਮ ਸਿੰਘ ਮਜੀਠੀਆ ਚਿੱਟੇ ਦਾ ਤਸਕਰ ਹੈ, ਪੰਜਾਬ ਦੇ ਲੋਕਾਂ ਨੂੰ, ਬਹੁਤ ਸਾਰੇ ਲੋਕਾਂ ਨੂੰ ਯਾਨੀ ਮਾਰ ਚੁੱਕਿਆ ਆਪਣੀ ਸਪਲਾਈ ਦੇ ਨਾਲ, ਕਿਉਂਕਿ 50,000 ਬੰਦੇ ਤੋਂ ਵੱਧ ਅੰਕੜੇ ਦੱਸੇ ਗਏ ਆ ਕਿ ਬਿਕਰਮ ਸਿੰਘ ਮਜੀਠੀਆ ਦੇ ਥੱਲੇ ਕੰਮ ਕਰਦੇ ਸੀ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਕਿਉਂ ਖਹਿੜਾ ਛਡਾਉਣ ਦੀ ਗੱਲ ਚੱਲ ਰਹੀ ਹੈ ਪੰਜਾਬ ਦੇ ਅੰਦਰ? ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਡਰ ਰਿਹਾ ਸੀ ਕਿ ਬਿਕਰਮ ਸਿੰਘ ਮਜੀਠੀਆ ਫਸ ਚੁੱਕਿਆ ਜੇਲ੍ਹ ਦੇ ਅੰਦਰ, ਜੇਕਰ ਕੋਈ ਵਿਜੀਲੈਂਸ ਦੇ ਹੱਥ ਜਾਂ ਕਿਸੇ ਸਰਕਾਰ ਦੇ ਹੱਥ ਜਾਂ ਪ੍ਰਸ਼ਾਸਨ ਦੇ ਹੱਥ ਕੋਈ ਵੀ ਸਬੂਤ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਉਹਨਾਂ ਦੇ ਹੱਥ ਲੱਗਦੇ ਨੇ, ਤਾਂ ਉਹਨਾਂ ਦੇ ਵਿੱਚ ਇੱਕ ਪੋਲ ਮੇਰੀ ਵੀ ਖੁੱਲ੍ਹ ਜਾਣੀ ਹੈ, ਕਿਉਂਕਿ ਜਿਹੜਾ ਇਹ ਹੁਣ ਸਿਮ ਦਾ ਰਿਕਾਰਡਿੰਗ ਹੈ ਜਾਂ ਸਿਮ ਦਾ ਇਹ ਡੇਟਾ, ਇਹ ਵਿਜੀਲੈਂਸ ਦੇ ਹੱਥ ਲੱਗ ਚੁੱਕਿਆ। ਹੁਣ ਬਿਕਰਮ ਸਿੰਘ ਮਜੀਠੀਆ ਨੂੰ 3 ਦਿਨ ਦੇ ਰਿਮਾਂਡ ਤੇ ਕਿਉਂ ਲਿਆ ਵਿਜੀਲੈਂਸ ਨੇ? ਕਿਉਂਕਿ ਭਾਈ ਇਹ ਬਾਦਲਾਂ ਦੇ ਨਾਲ, ਇਹ ਸੋਰਸ ਦੱਸ ਰਹੇ ਨੇ ਵਿਜੀਲੈਂਸ ਦੇ ਜਿਹੜੇ ਸੂਤਰ ਨੇ, ਉਹਨਾਂ ਤੋਂ ਖਬਰਾਂ ਨਿਕਲ ਕੇ ਆ ਰਹੀਆਂ ਨੇ ਕਿ ਬਾਦਲਾਂ ਦੇ ਨਾਲ ਜਿਹੜੀ ਰਿਕਾਰਡਿੰਗ ਔਰ ਕਿਸੇ ਹੋਰ ਲੋਕਾਂ ਦੇ ਨਾਲ ਜਿੱਥੇ ਜਿੱਥੇ ਇਹਨਾਂ ਦਾ 2 ਨੰਬਰ ਦਾ ਯਾਨੀ ਇਹਨਾਂ ਦੀ ਕੋਈ ਐਕਟੀਵਿਟੀ ਚੱਲ ਰਹੀ ਸੀ, ਜਿਵੇਂ ਕਿ ਤੁਸੀਂ ਸੁਣਿਆ ਹੋਣਾ ਪਹਿਲਾਂ ਇੱਕ ਔਰਤ ਦਾ ਜ਼ਿਕਰ ਹੁੰਦਾ ਕਿ 65 ਲੱਖ ਰੁਪਈਆ Bikram Singh Majithia ਉਹਨਾਂ ਦੇ ਖਾਤੇ ਦੇ ਵਿੱਚ ਭੇਜਦੇ ਨੇ। ਫਿਰ ਉਸ ਤੋਂ ਬਾਅਦ ਹਿਮਾਚਲ ਦੇ ਵਿੱਚ ਜ਼ਮੀਨ ਲਈ ਜਾਂਦੀ ਹੈ ਉਹਨਾਂ ਪੈਸਿਆਂ ਦੁਆਰਾ। ਤਾਂ ਫਿਰ ਤਿੰਨ ਹੋਰ ਜਿਹੜੇ ਫਿਗਰ ਮੈਂ ਤੁਹਾਨੂੰ ਪਹਿਲਾਂ ਦੋ ਵੀਡੀਓ ਦੇ ਅੰਦਰ ਦੱਸ ਚੁੱਕਿਆ, ਜਿਹੜੇ Bikram Singh Majithia ਨੂੰ ਜੇਲ੍ਹ ਦੇ ਵਿੱਚੋਂ ਕਦੇ ਹੀ ਨਹੀਂ ਨਿਕਲਣ ਦਿੰਦੇ, ਉਹ ਕਿਹੜੇ ਨੇ? ਤਿੰਨ ਫਿਗਰ ਇਹ ਨੇ ਕਿ ਭਾਈ 161 ਕਰੋੜ, 263 ਕਰੋੜ, 141 ਕਰੋੜ ਇਹਨਾਂ ਦੇ ਖਾਤਿਆਂ ਦੇ ਵਿੱਚ ਪਾਇਆ ਗਿਆ। ਤਾਂ ਹੁਣ ਪੰਜਾਬ ਦੇ ਲੋਕਾਂ ਨੂੰ ਮੈਂ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਕਿ ਜਿਹੜਾ ਹੁਣ ਬਾਦਲਾਂ ਨੇ ਇੱਕ ਪਾਸੇ ਜ਼ੋਰ ਲਾਇਆ ਕਿ ਸਾਡੀ ਸਰਕਾਰ ਪੰਜਾਬ ਦੇ ਅੰਦਰ ਕਾਇਮ ਕਰਵਾ ਦਿਓ, ਇਹ ਪੰਜਾਬ ਦੇ ਲੋਕ ਭੁੱਲ ਕੇ ਵੀ ਇਹਨਾਂ ਦੇ ਆਖੇ ਨਾ ਲੱਗਣ, ਨਹੀਂ ਪੰਜਾਬ ਦੀ ਦਸ਼ਾ ਇੱਕ ਜੰਗਲ ਰਾਜ ਵਰਗੀ ਹੋ ਜਾਣੀ ਹੈ। ਫੇਰ ਇਹਨਾਂ ਨੇ ਆਪਣਾ ਬਦਲਾ ਲੈਣ ਦੀ ਖਾਤਰ ਤੁਹਾਨੂੰ ਯੂਜ਼ ਕਰਨਾ। ਸਰਕਾਰਾਂ ਦੇ ਜਿਹੜੇ ਨੁਮਾਇੰਦੇ ਅੱਜ ਇਹਨਾਂ ਦੇ ਉੱਤੇ ਐਕਸ਼ਨ ਕਰ ਰਹੇ ਨੇ, ਉਹ ਚਾਹੇ ਭਗਵੰਤ ਮਾਨ ਮੁੱਖ ਮੰਤਰੀ ਮੌਜੂਦਾ ਹੋਣ, ਇਹਨਾਂ ਤੋਂ ਬਦਲਾ ਲੈਣ ਦੀ ਖਾਤਰ ਪੰਜਾਬ ਦੇ ਲੋਕਾਂ ਨੂੰ ਵਰਤਿਆ ਜਾਣਾ। ਉਸ ਤੋਂ ਬਾਅਦ ਤੁਹਾਡੀ ਤੇ ਸਾਡੀ ਵਿਸਾਤ ਕੀ ਹੈ, ਜਿਹੜੇ ਕਿ ਲੋਕ ਮੁੱਖ ਮੰਤਰੀ ਨੂੰ ਨਹੀਂ ਬਖਸ਼ਦੇ, ਪ੍ਰਸ਼ਾਸਨ ਨੂੰ ਸਿੱਧੀਆਂ ਧਮਕੀਆਂ ਨੇ। ਮੈਂ ਅਕਸਰ ਤੁਹਾਡੇ ਸਾਹਮਣੇ ਇਹਨਾਂ ਦੀਆਂ ਪੋਲਾਂ ਖੋਲ੍ਹਦਾ ਕਿ ਭਾਈ ਡੀਜੀਪੀ ਤੋਂ ਲੈ ਕੇ ਡੀਐਸਪੀ ਤੱਕ, ਐਸਐਸਪੀ ਤੱਕ, ਪੂਰੇ ਪ੍ਰਸ਼ਾਸਨ ਨੂੰ ਪੰਜਾਬ ਦਾ ਇਹ ਜਿਹੜਾ ਸੁਖਬੀਰ ਸਿੰਘ ਬਾਦਲ ਇਹਨਾਂ ਦਾ ਪ੍ਰਧਾਨ ਕਹਾਉਣ ਵਾਲਾ, ਇਹ ਅਕਾਲ ਤਖਤ ਤੋਂ ਵੀ ਨਕਾਰੇ ਗਏ ਨੇ, ਕੌਮ ਤੋਂ ਵੀ ਨਕਾਰੇ ਗਏ ਨੇ, ਪੰਜਾਬ ਦੇ ਲੋਕਾਂ ਨੇ ਵੀ ਠੁੱਡਾ ਮਾਰ ਦਿੱਤਾ। ਤਾਂ ਹੁਣ ਲਗਾਤਾਰ ਦੋ ਚਾਰ ਬੰਦੇ ਇਕੱਠੇ ਕਰਕੇ ਬਿਕਰਮ ਮਜੀਠੀਆ ਦਾ ਬਦਲਾ ਔਰ ਆਪਣੀ ਸਰਕਾਰ ਜਾਣ ਦਾ ਬਦਲਾ ਭਗਵੰਤ ਮਾਨ ਤੋਂ ਲੈਣਾ ਚਾਹੁੰਦੇ ਨੇ ਤੁਹਾਡੇ ਜ਼ਰੀਏ। ਤਾਂ ਹੁਣ ਇੱਥੇ ਪੰਜਾਬ ਦੇ ਲੋਕਾਂ ਨੂੰ ਸਮਝ ਲੈਣਾ ਚਾਹੀਦਾ ਕਿ ਜਿਹੜੇ ਲੋਕਾਂ ਨੇ ਭਾਈ 25 ਸਾਲ ਤੱਕ ਤੁਹਾਡੀਆਂ ਰਗਾਂ ਦਾ ਖੂਨ ਪੀਤਾ, ਸੋ ਹੁਣ ਸਮਝਣ ਦੀ ਲੋੜ ਸਾਡੇ ਪੰਜਾਬੀਆਂ ਤੇ ਸਾਡੀਆਂ ਮਾਵਾਂ ਭੈਣਾਂ ਤੇ ਸਾਡੇ ਬਜ਼ੁਰਗ ਬੱਚਿਆਂ ਨੂੰ ਆ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।